ਆ ਵੇਖੋ, ਸੋਨੂੰ ਸੀਤੋ ਵਾਲਾ ਪਾਈ ਜਾਂਦਾ ਧੱਕ। ਮਨਿੰਦਰ ਗੁਲਸ਼ਨ ਨੇ ਗਾਇਆ ਬਲਕਾਰ ਅਣਖੀਲੇ ਦਾ ਗਾਣਾ। ਦੋਸਤੋ, ਲਾਈਵ ਸਟੇਜ ਤੇ ਬਲਕਾਰ ਅਣਖੀਲੇ ਨੇ ਖੁਦ ਸੋਨੂੰ ਸੀਤੋ ਵਾਲੇ ਨੂੰ ਆਵਾਜ਼ ਮਾਰੀ ਤੇ ਜਦੋਂ ਉਹ ਆਪਣਾ ਗਾਣਾ ਗਾ ਰਹੇ ਹੁੰਦੇ ਨੇ ਕਿ ਜਿੱਦਣ ਜੱਟ ਬਾਹਰ ਆ ਗਿਆ 302 ਲੱਗੂਗੀ, ਉਹ ਵਾਲੇ ਗਾਣੇ ਦੀ ਜਦੋਂ ਮਨਿੰਦਰ ਗੁਲਸ਼ਨ ਲਾਈਨ ਬੋਲਦੇ ਨੇ ਤਾਂ ਅੱਗੋਂ ਬਲਕਾਰ ਅਣਖੀਲਾ ਕਹਿੰਦਾ ਹੈ ਕਿ ਹੁਣ ਅਣਖੀਲੇ ਵਾਲਾ ਟੱਪਾ ਸੋਨੂੰ ਗਾਏਗਾ, ਤੇ ਸੋਨੂੰ ਦੋਸਤੋ ਅੱਗੋਂ ਬਲਕਾਰ ਅਣਖੀਲੇ ਵਾਲਾ ਅੰਤਰਾ ਗਾਉਂਦਾ ਹੈ ਤੇ ਸੋਨੂੰ ਨਾਲ ਗਾਣਾ ਗਾ ਕੇ ਮਨਿੰਦਰ ਗੁਲਸ਼ਨ ਵੀ ਬੜਾ ਖੁਸ਼ ਹੁੰਦੇ ਨੇ। ਤੇ ਜਦੋਂ ਸੋਨੂੰ ਅਣਖੀਲੇ ਦਾ ਅੰਤਰਾ ਬੋਲ ਰਿਹਾ ਹੁੰਦਾ ਹੈ ਤਾਂ ਮਨਿੰਦਰ ਗੁਲਸ਼ਨ ਤਾੜੀਆਂ ਵੀ ਮਾਰਦੇ ਨੇ ਤੇ ਸਾਰੇ ਦਰਸ਼ਕ ਵੀ ਬੜਾ ਜ਼ਿਆਦਾ ਖੁਸ਼ ਹੁੰਦੇ ਨੇ ਤੇ ਸੋਨੂੰ ਵੀ ਅੱਗੋਂ ਅਣਖੀਲੇ ਦੇ ਬਰਾਬਰ ਐਨ ਪੂਰਾ ਠੋਕ ਕੇ ਗਾਉਂਦਾ ਹੈ ਤੇ ਇਹ ਵੇਖ ਸਾਰੇ ਤਾੜੀਆਂ ਮਾਰਨ ਲੱਗ ਪੈਂਦੇ ਨੇ। ਤੇ ਇਸੇ ਤਰ੍ਹਾਂ ਬਲਕਾਰ ਅਣਖੀਲਾ ਤੇ ਮਨਿੰਦਰ ਗੁਲਸ਼ਨ ਵੱਲੋਂ ਬਹੁਤ ਜ਼ਿਆਦਾ ਰਿਸਪੈਕਟ ਦਿੱਤੀ ਜਾਂਦੀ ਹੈ ਸੋਨੂੰ ਸੀਤੋ ਵਾਲੇ ਨੂੰ ਤੇ ਸਟੇਜ ਤੇ ਉਹਦਾ ਬੜਾ ਮਾਣ ਸਤਿਕਾਰ ਕੀਤਾ ਜਾਂਦਾ ਹੈ। ਹਾਲਾਂਕਿ ਚਾਹੇ ਸੋਨੂੰ ਦੀ ਗਾਇਕੀ ਤੇ ਲੋਕ ਆਪਣਾ ਐਂਟਰਟੇਨਮੈਂਟ ਕਰਦੇ ਨੇ, ਪਰ ਫਿਰ ਵੀ ਇੱਕ ਵੱਡੀ ਗੱਲ ਹੈ ਬਲਕਾਰ ਅਣਖੀਲਾ ਮਨਿੰਦਰ ਗੁਲਸ਼ਨ ਦੇ ਨਾਲ ਲਾਈਵ ਅਖਾੜੇ 'ਚ ਗਾਉਣਾ, ਤੇ ਉਹ ਵੀ ਉਦੋਂ ਜਦੋਂ ਸਾਰਾ ਪੰਡਾਲ ਲੋਕਾਂ ਨਾਲ ਭਰਿਆ ਹੋਏ। ਸੋ ਅਣਖੀਲੇ ਵੱਲੋਂ ਕੀਤੀ ਗਈ ਸੀਤੋ ਵਾਲੇ ਦੀ ਸਪੋਰਟ ਬਾਰੇ ਲੋਕਾਂ ਨੇ ਕੀ ਕੀ ਕਿਹਾ, ਉਹ ਵੀ ਤੁਸੀਂ ਅੱਗੇ ਜ਼ਰੂਰ ਵੇਖਿਓ। ਪਹਿਲੇ ਲਿਖਿਆ, ਕਹਿੰਦੇ ਚੋਬਰ ਨੇ ਸਿਰਾ ਕਰਾਇਆ ਪਿਆ ਹੈ। ਅਗਲੇ ਲਿਖਿਆ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਸੋ ਜਿਸ ਤਰ੍ਹਾਂ ਗਰੀਬ ਦੀ ਸਪੋਰਟ 'ਚ ਤਗੜੇ ਤੋਂ ਤਗੜੇ ਸਿੰਗਰ ਆਏ ਨੇ, ਇਹਨੂੰ ਵੇਖ ਕੇ ਲੱਗਦਾ ਕਿ ਹੁਣ ਜਲਦੀ ਹੀ ਸੋਨੂੰ ਦੀ ਗਰੀਬੀ ਚੱਕੀ ਜਾਏਗੀ। ਬਾਕੀ ਤੁਸੀਂ ਵੀ ਸੋਨੂੰ ਦੀ ਸਪੋਰਟ ਲਈ ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।